ਨਾ ਕੋਈ O T P, ਨਾ ਫੋਨ ਕਾਲ ਤੇ ਨਾ ਹੀ ਕੋਈ ਈਮੇਲ, ਪਰ ਫਿਰ ਵੀ ਹੋ ਰਹੇ ਨੇ ਖਾਤੇ ਖਾਲੀ। ਕੀ ਹੈ ਇਹ ਨਵਾਂ ਤਰੀਕਾ ਜਿਹੜਾ ਹੈਕਰਸ ਨੇ, ਆਨਲਾਈਨ ਠੱਗਾਂ ਨੇ, ਸਕੈਮਰਸ ਨੇ ਜਿਹੜਾ ਲੱਭਿਆ ਹੈ? ਇਸ ਤਰੀਕੇ ਦੇ ਨਾਲ ਇਹ ਖਾਤੇ ਖਾਲੀ ਕਰ ਰਹੇ ਨੇ। ਕੁਝ ਕੇਸ ਭਾਰਤ ਦੇ ਵਿੱਚ ਇਸ ਤਰੀਕੇ ਸਾਹਮਣੇ ਆਏ ਨੇ, ਵਿਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਏ ਨੇ। ਇਸ ਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਪਾਰਸਲ ਤੁਹਾਡੇ ਘਰ ਪਹੁੰਚਦਾ ਹੈ। ਪਾਰਸਲ ਦੇ ਵਿੱਚ ਹੁੰਦਾ ਹੈ ਇੱਕ ਫੋਨ, ਪੰਦਰਾਂ ਵੀਹ ਹਜ਼ਾਰ ਰੁਪਏ ਦੀ ਰੇਂਜ ਵਾਲਾ ਇੱਕ ਫੋਨ ਤੁਹਾਡੇ ਘਰ ਪਹੁੰਚਦਾ ਹੈ। ਉਸ ਫੋਨ ਦੇ ਨਾਲ ਇੱਕ ਚਿੱਠੀ ਹੁੰਦੀ ਹੈ ਜਾਂ ਵਿਅਕਤੀ ਜੋ ਦੇ ਕੇ ਜਾਂਦਾ ਹੈ, ਉਹ ਹੀ ਤੁਹਾਨੂੰ ਦੱਸਦਾ ਹੈ ਕਿ ਜੀ ਇਹ ਤੁਹਾਡੇ ਬੈਂਕ ਵੱਲੋਂ ਤੁਹਾਨੂੰ ਭੇਜਿਆ ਗਿਆ ਹੈ ਜਾਂ ਫਲਾਣੇ ਜਗ੍ਹਾ ਤੋਂ ਤੁਹਾਨੂੰ ਭੇਜਿਆ ਗਿਆ। ਕੁਝ ਵੀ ਉਹਨਾਂ ਨੇ ਇੱਕ ਬਹਾਨਾ ਲਗਾ ਕੇ ਤੁਹਾਨੂੰ ਫੋਨ ਭੇਜ ਦਿੰਦੇ ਆ ਕਿ ਇਹ ਫੋਨ ਭੇਜ ਦਿੱਤਾ ਜੀ ਤੁਹਾਨੂੰ ਅਸੀਂ ਨੇ, ਗਿਫਟ ਹੈ ਇਹ। ਤੁਸੀਂ ਸੋਚਦੇ ਹੋ ਯਾਰ ਫਲਾਣੀ ਕੰਪਨੀ ਨੇ ਸਾਨੂੰ ਭੇਜਿਆ ਹੋਣਾ ਹੈ ਜਾਂ ਫਲਾਣੀ ਕੰਪਨੀ ਨੇ ਸਾਨੂੰ ਭੇਜਿਆ, ਸਾਡੇ ਚੰਗੇ ਰਿਸ਼ਤੇ ਨੇ, ਸਾਡੇ ਬੈਂਕ ਦੇ ਨਾਲ ਚੰਗੇ ਸੰਬੰਧ ਨੇ, ਜਾਂ ਬੈਂਕ ਦੇ ਅਸੀਂ ਚੰਗੇ ਗਾਹਕ ਹਾਂ, ਅਸੀਂ ਬੈਂਕ ਦਾ ਜਿਹੜਾ ਲੋਨ ਹੈ ਉਹ ਜਲਦੀ ਚੁਕਾ ਰਹੇ ਹਾਂ, ਜਾਂ ਬੈਂਕ ਦੇ ਕ੍ਰੈਡਿਟ ਕਾਰਡ ਦੀਆਂ ਕਿਸ਼ਤਾਂ ਅਸੀਂ ਜਲਦੀ ਮੋੜ ਦਿੰਦੇ ਹਾਂ, ਜਾਂ ਜੋ ਵੀ ਹੈ ਸਾਡੇ ਬੈਂਕ ਦੇ ਵਿੱਚ ਬਹੁਤ ਅਮਾਉਂਟ ਪਈ ਹੈ, ਹੋ ਸਕਦਾ ਇਸ ਦੇ ਲਈ ਭੇਜਤਾ ਹੋਵੇ। ਤੇ ਜਦੋਂ ਇੱਕ ਫੋਨ ਤੁਹਾਡੇ ਹੱਥ ਦੇ ਵਿੱਚ ਆ ਗਿਆ, ਤੁਹਾਡੇ ਘਰ ਤੁਹਾਡੇ ਕੋਲ ਪਹੁੰਚ ਗਿਆ, ਤਾਂ ਤੁਹਾਡੀ ਕੋਸ਼ਿਸ਼ ਇਹ ਹੋਏਗੀ ਜ਼ਰੂਰ ਕਿ ਅਸੀਂ ਇਹਨੂੰ ਵਰਤ ਕੇ ਦੇਖੀਏ, ਇਹਨੂੰ ਵਰਤੀਏ। ਜਿਵੇਂ ਤੁਸੀਂ ਆਪਣਾ ਸਿਮ ਪਾਉਂਦੇ ਹੋ ਤਾਂ ਉਸ ਦੀ ਕਮਾਂਡ ਆਪਣੇ ਆਪ ਹੈਕਰਸ ਦੇ ਹੱਥ ਚਲੀ ਜਾਂਦੀ ਹੈ। ਯਾਨੀ ਕਿ ਸਿਮ ਤੁਹਾਡਾ ਚੱਲਦਾ ਰਹਿੰਦਾ ਹੈ, ਤੁਹਾਨੂੰ ਲੱਗਦਾ ਕਿ ਯਾਰ ਬਿਲਕੁਲ ਓਕੇ ਹੈ, ਫੋਨ ਦੇ ਵਿੱਚ ਕੋਈ ਸਮੱਸਿਆ ਹੀ ਹੈ ਨਹੀਂ, ਓਕੇ ਫੋਨ ਹੈ ਬਿਲਕੁਲ ਹੈ, ਉਹੀ ਫੋਨ ਨੇ ਵੀਵੋ, ਓਪੋ, ਜਿਹੜੇ ਰੈਡਮੀ ਵਗੈਰਾ ਦੇ ਫੋਨ ਤੁਹਾਡੇ ਹੱਥ ਦੇ ਵਿੱਚ ਹੁੰਦੇ ਨੇ ਜਾਂ ਬਾਜ਼ਾਰ ਦੇ ਵਿੱਚੋਂ ਤੁਸੀਂ ਖਰੀਦਦੇ ਹੋ, ਉਹੀ ਫੋਨ ਹੈ ਬਿਲਕੁਲ, ਕੋਈ ਇਹਦੇ ਵਿੱਚ ਫਰਕ ਨਹੀਂ ਹੈਗਾ, ਤਾਂ ਇਹਦੇ ਵਿੱਚ ਕੀ ਹੋ ਸਕਦਾ ਹੈ? ਪਰ ਅਸਲ ਦੇ ਵਿੱਚ ਕੀ ਹੁੰਦਾ ਹੈ, ਇੱਕ ਮਾਲਵੇਅਰ ਸੌਫਟਵੇਅਰ, ਇੱਕ ਅਜਿਹਾ ਸੌਫਟਵੇਅਰ ਜਿਹੜਾ ਕਿ ਤੁਹਾਡੇ ਡਾਟੇ ਨੂੰ ਚੋਰੀ ਕਰਕੇ ਹੈਕਰਸ ਤੱਕ ਪਹੁੰਚਾ ਸਕੇ, ਉਹ ਉਹਨਾਂ ਨੇ ਉਸ ਫੋਨ ਦੇ ਵਿੱਚ ਇੰਸਟਾਲ ਕੀਤਾ ਹੋਇਆ ਹੈ। ਪਹਿਲੀ ਨਜ਼ਰ ਤੁਸੀਂ ਨਿਗਾਹ ਮਾਰਦੇ ਹੋ, ਤੁਹਾਨੂੰ ਨਜ਼ਰ ਨਹੀਂ ਆਉਂਦਾ। ਤੁਸੀਂ ਦੇਖਦੇ ਹੋ ਕਿ ਯਾਰ ਇਹਦੇ ਅੰਦਰ ਤਾਂ ਉਹੀ ਨਾਰਮਲ ਐਪਸ ਪਈਆਂ ਹੋਈਆਂ ਨੇ, ਇੰਸਟਾਗ੍ਰਾਮ, ਫੇਸਬੁੱਕ, YouTube and ਜਿਹੜੀਆਂ ਤੁਸੀਂ ਐਪਸ ਨਾਰਮਲੀ ਆਮ ਰੂਟੀਨ ਦੇ ਵਿੱਚ ਯੂਜ਼ ਕਰ ਰਹੇ ਹੋ, ਉਹ ਵਾਲੀਆਂ ਐਪਸ ਦੇ ਵਿੱਚ ਪਈਆਂ ਨੇ। ਪਰ ਅਸਲ ਦੇ ਵਿੱਚ ਜਿਹੜਾ ਉਹਨਾਂ ਨੇ ਸੌਫਟਵੇਅਰ ਪਾਇਆ ਹੁੰਦਾ ਹੈ, ਉਹ ਸੌਫਟਵੇਅਰ ਪਾਇਆ ਹੁੰਦਾ ਹੈ ਫੋਨ ਨੂੰ ਰੂਟ ਕਰਕੇ ਉਸ ਦੇ ਅੰਦਰ, ਯਾਨੀ ਕਿ ਜਿਹੜਾ ਫੋਨ ਦਾ ਆਪਣਾ ਸੌਫਟਵੇਅਰ ਹੈ ਉਸ ਸੌਫਟਵੇਅਰ ਦੇ ਨਾਲ ਮਿਕਸ ਕਰਕੇ ਉਸ ਨੂੰ ਉਹ ਉਸ ਦੇ ਵਿੱਚ ਇੰਸਟਾਲ ਕਰ ਦਿੰਦੇ ਨੇ। ਜਿਵੇਂ ਹੀ ਤੁਸੀਂ ਆਪਣਾ ਸਿਮ ਉਸ ਫੋਨ ਦੇ ਵਿੱਚ ਪਾਉਂਦੇ ਹੋ ਤਾਂ ਹੈਕਰਸ ਦੇ ਕੋਲ ਉਸ ਦੀ ਕਮਾਂਡ ਚਲੀ ਜਾਂਦੀ ਹੈ ਕਿ ਇਹ ਵਾਲਾ ਸਿਮ ਉਸ ਦੇ ਅੰਦਰ ਐਕਟੀਵੇਟ ਹੋ ਗਿਆ ਹੈ। ਉਸ ਤੋਂ ਬਾਅਦ ਉਹ ਕੀ ਕਰਦੇ ਨੇ ਕਿ ਜਿਹੜਾ ਤੁਹਾਡਾ ਕੋਈ O T P ਆਉਂਦਾ ਹੈ ਬੈਂਕ ਦਾ ਜਾਂ ਕੁਝ ਵੀ ਹੈ, ਉਸ ਨੂੰ ਉਹ ਰੀਡ ਕਰ ਸਕਦੇ ਨੇ। ਤੁਸੀਂ ਵੀ ਦੇਖ ਸਕਦੇ ਹੋ, ਤੁਹਾਡੇ ਸਾਹਮਣੇ S M S ਨਜ਼ਰ ਆਏਗਾ, ਪਰ ਨਾਲ ਹੀ S M S ਦੀ ਕਾਪੀ ਉਹਨਾਂ ਕੋਲ ਵੀ ਬਣ ਕੇ ਜਾ ਰਹੀ ਹੈ, ਕਿਉਂਕਿ ਉਹਦੇ ਅੰਦਰ ਜਿਹੜਾ ਸੌਫਟਵੇਅਰ ਉਹਨਾਂ ਨੇ ਪਾਇਆ ਹੋਇਆ, ਸਪਾਈ ਸੌਫਟਵੇਅਰ ਉਹਨਾਂ ਨੇ ਪਾਇਆ ਹੋਇਆ, ਉਹਦੇ ਨਾਲ ਤੁਹਾਡੇ ਹਰ ਇੱਕ ਮਿੰਟ ਦੀ, ਹਰ ਪਲ ਦੀ ਇਨਫੋਰਮੇਸ਼ਨ ਉਹਨਾਂ ਕੋਲ ਜਾ ਰਹੀ ਹੈ। ਤੁਸੀਂ ਕੀ ਕਰ ਰਹੇ ਹੋ, ਤੁਸੀਂ ਕਿਹੜਾ ਕ੍ਰੈਡਿਟ ਕਾਰਡ ਯੂਜ਼ ਕਰ ਰਹੇ ਹੋ, ਕਿਹੜਾ ਬੈਂਕ ਅਕਾਊਂਟ ਯੂਜ਼ ਕਰ ਰਹੇ ਹੋ, ਉਹ ਸਾਰੀ ਇਨਫੋਰਮੇਸ਼ਨ ਤੁਹਾਡੀ ਉਹਨਾਂ ਕੋਲ ਜਾਣੀ ਸ਼ੁਰੂ ਹੋ ਜਾਂਦੀ ਹੈ। ਉਸ ਦੀ ਵਰਤੋਂ ਕਰਕੇ ਉਹ ਤੁਹਾਡੇ ਖਾਤੇ ਨੂੰ ਖਾਲੀ ਕਰ ਦਿੰਦੇ ਨੇ। ਜਿਵੇਂ ਉਹ ਦੇਖਦੇ ਨੇ ਕਿ ਹੁਣ ਇਹ ਸਹੀ ਟਾਈਮ ਹੈ ਜਾਂ ਰਾਤ ਦਾ ਟਾਈਮ ਹੈ ਜਾਂ ਕੋਈ ਅਜਿਹਾ ਟਾਈਮ ਹੈ ਜਿਸ ਵੇਲੇ ਤੁਸੀਂ ਉਸ ਦੇ ਉੱਤੇ ਬੈਂਕ ਖਾਤੇ ਦੇ ਉੱਪਰ ਜ਼ਿਆਦਾ ਕੰਟਰੋਲ ਨਹੀਂ ਰੱਖ ਸਕਦੇ ਜਾਂ ਜ਼ਿਆਦਾ ਉਸ ਵੇਲੇ ਧਿਆਨ ਨਹੀਂ ਰੱਖ ਸਕਦੇ, ਤਾਂ ਉਸ ਵੇਲੇ ਉਸ ਖਾਤੇ ਨੂੰ ਖਾਲੀ ਕਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦੀ ਇੱਕ ਘਟਨਾ ਸਾਹਮਣੇ ਆਈ ਹੈ ਬੰਗਲੌਰ ਤੋਂ, ਜਿਹਦੇ ਵਿੱਚ ਅਪਰੋਕਸੀਮੇਟ ਉਹਨਾਂ ਨੇ ਤਿੰਨ ਕਰੋੜ ਰੁਪਏ ਦੀ ਜਿਹੜੀ ਹੈਗੀ ਰਾਸ਼ੀ ਇੱਕ ਬੈਂਕ ਖਾਤੇ ਦੇ ਵਿੱਚੋਂ ਖਾਲੀ ਕਰਕੇ ਦੂਸਰੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਲਈ ਸੀ। ਹਾਲਾਂਕਿ ਹੈਕਰਸ ਪੁਲਿਸ ਦੇ ਹੱਥ ਦੇ ਵਿੱਚ ਆ ਗਏ ਨੇ, ਪਰ ਇੱਕ ਛੋਟਾ ਜਿਹਾ ਲਾਲਚ, ਇੱਕ ਛੋਟਾ ਜਿਹਾ ਫੋਨ ਦਾ ਲਾਲਚ ਕਿੰਨੇ ਕੁ ਦਾ ਹੋਏਗਾ, ਪੰਦਰਾਂ ਹਜ਼ਾਰ ਦਾ, ਵੀਹ ਹਜ਼ਾਰ ਦਾ, ਤੀਹ ਹਜ਼ਾਰ ਦਾ, ਚਾਲੀ ਹਜ਼ਾਰ ਦਾ ਹੋਏਗਾ, ਇੱਕ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਲਾਲਚ ਦੇ ਵਿੱਚ ਤੁਸੀਂ ਆਪਣੇ ਬੈਂਕ ਖਾਤੇ ਖਾਲੀ ਨਾ ਕਰਵਾ ਬੈਠਣਾ, ਧਿਆਨ ਰੱਖਣਾ। ਇਹ ਇੱਕ ਠੱਗਾਂ ਵੱਲੋਂ ਮੁਫਤ ਦੇ ਵਿੱਚ ਭੇਜੀ ਜਾਣ ਵਾਲੀ ਤੁਹਾਡੇ ਲਈ ਆਫਤ ਹੈ।